ਤੇ ਸਾਨੂੰ ਕੀ ਜਾਣਕਾਰੀ ਕੀ ਜਾਣਕਾਰੀ ਮਿਲੀ?
asi ਹਾਂਜੀ। ਸਾਨੂੰ ਫੋਨ ਗਿਆ ਵੀ ਮਤਲਬ ਗੋਲੀ ਲੱਗੀ, ਰੇਡ ਤੇ ਗਏ ਸੀ ਬਾਹਰ ਕਿਤੇ, ਤੇ ਮਤਲਬ ਅਸੀਂ ਗਿਆ ਬਾਰਾਂ ਵਜੇ ਪਹੁੰਚ, ਗਿਆਰਾਂ ਪੰਜਾਹ ਤੇ ਫੋਨ ਗਿਆ, ਬਾਰਾਂ ਵਜੇ ਚੱਲੇ ਹਾਂ, ਹੁਣ ਇੱਥੇ ਪਹੁੰਚ ਗਏ।
ਇਹ ਕਿਹੜੀ ਪੋਸਟ ਤੇ?
asi।
ਜਾਣਕਾਰੀ ਮਿਲੀ ਵੀ ਕਿਹਨੂੰ ਫੜਨ ਗਏ ਸੀਗੇ?
ਨਹੀਂ, ਇਹ ਨਹੀਂ, ਬਸ ਸਾਨੂੰ ਤੇ ਇਹ ਪਤ- ਲੱਗਾ ਪਤਾ ਵੀ ਰੇਡ ਤੇ ਗਏ ਸੀ ਤੇ ਉੱਥੇ ਗੋਲੀ ਲੱਗ ਗਈ।
ਦੋਸ਼ੀ ਨੇ ਮਾਰੀ?
ਹਾਂਜੀ।
ਦੋਸ਼ੀ ਨੇ ਗੋਲੀ ਮਾਰੀ?
ਹਾਂਜੀ ਹਾਂਜੀ, ਦੋਸ਼ੀ ਮਾਰੀ ਹੋਣੀ ਔਰ ਦੂਸਰੇ ਕਦੇ ਮਾਰ।
ਅੰਦਰ ਹੋ ਗਏ, ਕਿਸ ਤਰ੍ਹਾਂ ਹਾਲਾਤ ਨੇ, ਠੀਕ ਹੈ?
ਹਾਂਜੀ।
ਠੀਕ ਨੇ ਵੈਸੇ, ਅੰਦਰ ਹੋ ਗਿਆ ਇਹ?
ਹਾਂ ਹਾਂ, ਅੰਦਰ ਠੀਕ, ਮੈਂ ਗਿਆ, ਅੰਦਰ ਠੀਕ ਨੇ, ਹੋਸ਼ ਵਿੱਚ ਹੈ।
ਆਪਣਾ ਕੀ ਨਾਮ ਹੈ?
ਕੁਲਵੰਤ ਸਿੰਘ ਜੀ।
ਇਹ ਨਾ ਐਸਐਚਓ ਅੱਜ ਸਾਡੇ ਕੁਲਗੜੀ ਦੇ ਨਾਲ ਏਐਸਆਈ ਪਿੰਡ ਨਾਜੂ ਸ਼ਾਹ ਮਿਸ਼ਰੀ ਵਾਲੇ ਗਏ ਹੋਏ ਸੀ। ਸਾਡੇ ਕੋਲ ਉਹਨਾਂ ਕੋਲ ਇਨਫੋਰਮੇਸ਼ਨ ਹੈ ਸੀ ਵੀ ਬੰਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਪਵਿੱਤਰ ਸਿੰਘ ਵਗੈਰਾ ਹੈਗਾ। ਜਦੋਂ ਇਹਨਾਂ ਨੂੰ ਉੱਥੇ ਜਾ ਕੇ ਇਹਨਾਂ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਆਪਸ ਦੇ ਵਿੱਚ ਜਿਹੜਾ ਹੈਗਾ ਸੀ, ਸਾਡਾ ਏਐਸਆਈ ਬਲਵੰਤ ਸਿੰਘ ਹੈਗਾ ਸੀ, ਇਹਦਾ ਜਿਹੜਾ ਪਿਸਟਲ ਸੀ ਉਹ ਪਿਸ ਜਦੋਂ ਉਹਨੂੰ ਫੜਿਆ ਤੇ ਉਹ ਉਹਨੇ ਆ ਫੜਦੇ ਸਾਰ ਹੀ ਉਹਦਾ ਜਿਹੜਾ ਪਿਸਟਲ ਹੈਗਾ ਸੀ, ਪਿਸਟਲ ਫੜ ਕੇ ਤੇ ਉਹਨਾਂ ਨੇ ਚਲਾਤਾ। ਉਹ ਸਾਡੇ ਮੁਲਾਜ਼ਮ ਦੇ ਜਿਹੜੇ ਐਸਆਈ ਬਲਵੰਤ ਸਿੰਘ ਹੈ ਉਹਦੇ ਲੱਗਿਆ, ਉਹਨੂੰ ਅਸੀਂ ਬਾਗੀ ਹਸਪਤਾਲ ਜਿਹੜਾ ਦਾਖਲ ਕਰਾਇਆ ਤੇ ਬਿਲਕੁਲ ਠੀਕ ਹੈ ਤੇ ਜਲਦੀ ਅਸੀਂ ਕ- ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਸਰ, ਆਰੋਪੀ ਫੜਿਆ ਗਿਆ ਜੀ?
ਮੈਂ ਆਰੋਪੀ ਭੇਜਿਆ ਹੋਇਆ ਜੀ, ਫੜੇ ਨੇ ਔਰ ਭੱਜ ਗਿਆ।
ਕਿੰਨੇ ਮੁਕੱਦਮੇ ਸਰ ਉਹ ਤੇ ਦਰਜ ਨੇ?
ਉਸ ਤੇ ਚ ਪਿਛਲੇ ਚਾਰ ਪੰਜ ਮੁਕੱਦਮੇ ਉਹਦੇ ਤੇ ਨਾਰਕੋਟਿਕ ਦੇ ਦਰਜ ਨੇ ਪਹਿਲੇ ਵੀ।
ਸਰ, ਕਿੱਥੋਂ ਰਹਿਣ ਵਾਲੇ?
ਨਾਜੂ ਸ਼ਾਹ ਮਿਸ਼ਰੀ ਵਾਲਾ।
ਐਨਡੀਪੀਐਸ ਦੇ ਪਰਚੇ ਨੇ?
ਹਾਂਜੀ ਹਾਂਜੀ, ਪਹਿਲੇ ਪਰਚੇ ਨੇ। ਟੂਰਿਸਟ ਬੰਦਾ, ਜਲਦੀ ਕਾਬੂ ਕਰ ਲਾਂਗੇ।
ਸਰ, asi ਦੇ ਲੱਗੀ ਹੈ ਹੋਰ ਵੀ?
ਹਾਂਜੀ ਹਾਂਜੀ, ਇਸੇ ਤੇ ਲੱਗੀ ਸਰ, ਤੋਂ ਆਪਣਾ ਜਬਾੜੇ ਦੇ ਲੱਗੀ ਤੇ ਠੀਕ ਠੀਕ ਹੈ।